ਅੱਜ ਆਪਾਂ ਪਹੁੰਚੇ ਹਾਂ ਤਕਰੀਬਨ 60 ਕਿਲੋਮੀਟਰ ਦੂਰ, ਜ਼ਿਲ੍ਹਾ ਫਰੀਦਕੋਟ ਦਾ ਪਿੰਡ ਪੈਂਦਾ ਹੈ ਮੰਡਵਾਲ। ਇੱਥੇ ਆਉਣ ਦਾ ਕਾਰਨ ਹੈ ਕਿ ਵੀਰ ਜੀ ਆਪਣੇ ਨਾਲ ਕੈਨੇਡਾ ਤੋਂ ਜੁੜੇ ਹੋਏ ਨੇ, ਲਗਭਗ ਆਪਣੀਆਂ ਸਾਲ ਡੇਢ ਸਾਲ ਤੋਂ ਵੀਡੀਓ ਦੇਖਦੇ ਨੇ ਤੇ ਇਸ ਟਾਈਮ ਉਹ ਛੁੱਟੀ ਕੱਟਣ ਆਪਣੇ ਘਰ, ਆਪਣੇ ਪਿੰਡ ਪਹੁੰਚੇ ਹੋਏ ਆ ਤੇ ਉਹਨਾਂ ਦੇ ਦੋ ਏਸੀ, ਇੱਕ ਆਰਓ, ਉਹਨਾਂ ਨੂੰ ਠੀਕ ਕਰਨ ਵਾਸਤੇ ਆਪਾਂ ਇਹਨਾਂ ਦੇ ਘਰ ਪਹੁੰਚੇ। ਸਭ ਤੋਂ ਪਹਿਲਾਂ ਤਾਂ ਵੀਰ ਜੀ ਦਾ ਦਿਲੋਂ ਧੰਨਵਾਦ, ਜਿਨ੍ਹਾਂ ਨੇ ਆਪਣੇ ਯਕੀਨ ਕਰਕੇ ਤੇ ਆਪਾਂ ਨੂੰ ਆਪਣੇ ਘਰ ਬੁਲਾਇਆ। ਇਹ ਆ ਏਸੀ ਡਾਈਕਨ ਦਾ, ਜਿਹੜਾ ਤਕਰੀਬਨ 2 ਸਾਲ ਲੱਗੇ ਹੋ ਗਏ ਇਸ ਏਸੀ ਨੂੰ। ਤੇ ਬਾਈ ਜੀ ਕਹਿੰਦੇ ਵੀ ਅਸੀਂ ਸਿਆਲ ਦੇ ਵਿੱਚ ਛੁੱਟੀ ਕੱਟਣ ਆਉਣੇ ਹੈਗੇ ਆ ਤੇ ਸਿਆਲ ਦੇ ਵਿੱਚ ਸਾਨੂੰ ਹੌਟ ਤੇ ਹੀ ਇਹਨੂੰ ਚਲਾਉਣਾ ਪੈਂਦਾ ਹੈਗਾ, ਗਰਮੀ ਦੇ ਵਿੱਚ ਜ਼ਿਆਦਾਤਰ ਆਪਾਂ ਨੂੰ ਲੋੜ ਨਹੀਂ ਪੈਂਦੀ। ਜਦੋਂ ਇਹਨੂੰ ਹੌਟ ਮੋਡ ਤੇ ਚਲਾਉਂਦੇ ਤੇ ਇੱਕ ਵਾਰੀ ਤਾਂ ਚੱਲ ਪੈਂਦਾ, ਉਸ ਤੋਂ ਬਾਅਦ ਚੱਲਦਾ ਚੱਲਦਾ ਕੂਲਿੰਗ ਛੱਡ ਜਾਂਦਾ ਹੈਗਾ। ਹੁਣ ਆਪਾਂ ਇਹਨੂੰ ਪ੍ਰੋਪਰ ਚੈੱਕ ਕਰਦੇ ਪਏ ਆ, ਇਹਦੇ ਵਿੱਚ ਅਸਲ ਦੇ ਵਿੱਚ ਪ੍ਰੋਬਲਮ ਆ ਕੀ ਰਹੀ ਹੈ। ਦੇਖਣ ਨੂੰ ਤਾਂ ਏਸੀ ਬਿਲਕੁਲ ਓਕੇ ਹੀ ਲੱਗ ਰਿਹਾ।
ਇੰਨਾ ਹੈਗਾ 400 ਦੇ ਕਰੀਬ, 380। ਪੂਰੀ ਪਾਈਪ ਹੀਟ ਹੈ, ਇਹ ਨਾਰਮਲ ਹੀ ਹੈ। ਹੁਣ ਕੂਲ ਮੋਡ ਤੇ ਆਪਾਂ ਇਹਨੂੰ ਚਲਾਇਆ, ਬੈਕ ਪ੍ਰੈਸ਼ਰ ਤਾਂ ਬਿਲਕੁਲ ਸਹੀ ਹੁੰਦਾ, ਰਿਟਰਨ ਵੀ ਜਿਹੜੀ ਆ ਰਹੀ ਹੈ, ਸਭ ਕੁਝ ਸਹੀ ਚੱਲੀ ਜਾਂਦਾ। ਹੀਟ ਵੀ ਇਹਦੀ ਦੇਖ ਰਹੇ ਹਾਂ, ਹੀਟ ਵੀ ਪ੍ਰੋਪਰ।
ਇੱਧਰ ਦਰਸ਼ਨ ਕਰ ਲਓ ਪਿੰਡ ਮੰਡਵਾਲ, ਜ਼ਿਲ੍ਹਾ ਫਰੀਦਕੋਟ ਦੇ। ਤੇ ਹੁਣ ਏਸੀ ਨੂੰ ਆਪਾਂ ਵਾਰ-ਵਾਰ ਚਲਾ ਕੇ ਚੈੱਕ ਕਰਦੇ ਪਏ ਹਾਂ ਫੰਕਸ਼ਨ ਤੇ, ਕਿਉਂਕਿ ਇਹਨੂੰ ਹੀਟ ਤੇ ਵੀ ਚਲਾ ਕੇ ਦੇਖ ਰਹੇ ਹੈਗੇ ਆ ਤੇ ਕੂਲ ਤੇ ਵੀ ਚਲਾ ਕੇ ਦੇਖ ਰਹੇ ਨੇ। ਤੇ ਟੈਂਪਰੇਚਰ ਇਹਦਾ ਡਾਊਨ ਹੋਣ ਕਰਕੇ ਜ਼ਿਆਦਾ ਟਾਈਮ ਜਿਹੜਾ ਕੂਲਿੰਗ ਮੋਡ ਤੇ ਨਹੀਂ ਚੱਲਦਾ ਹੈਗਾ, ਤੇ ਇਸ ਕਰਕੇ ਇਹਨੂੰ ਥੋੜ੍ਹਾ ਜਿਹਾ ਹੀਟ ਵੀ ਆਪਾਂ ਨੂੰ ਦੇਣਾ ਪੈ ਰਿਹਾ ਹੈਗਾ। ਅੰਪੇਅਰ ਲਗਭਗ 4, 4.5 ਦੇ ਕਰੀਬ ਲੈ ਰਿਹਾ। ਇੱਧਰਲੇ ਬੰਨੇ ਆਪਾਂ ਫਲੇਅਰ ਨਟ ਉਹ ਵੀ ਚੰਗੀ ਤਰ੍ਹਾਂ ਚੈੱਕ ਕਰ ਲਏ ਗਏ ਆ ਤੇ ਹੁਣ ਹੀਟ ਗਨ ਦੇ ਨਾਲ ਇਹਦਾ ਸੈਂਸਰ ਜਿਹੜਾ ਇਹਨੂੰ ਵੀ ਆਪਾਂ ਹੀਟ ਕਰਕੇ ਪ੍ਰੋਪਰ ਰੈਗੂਲਰ ਚਲਾ ਕੇ ਦੇਖ। ਅਸਲ ਦੇ ਵਿੱਚ ਜਾਂਚਣ ਪਰਖਣ ਤੋਂ ਪਤਾ ਲੱਗਦਾ ਵੀ ਕੁਝ ਟਾਈਮ ਏਸੀ ਚੱਲਦਾ ਤੇ ਉਸ ਤੋਂ ਬਾਅਦ ਦੇ ਵਿੱਚ ਇਹ ਦਿੱਕਤ ਕਰਦਾ। ਤੇ ਬਾਈ ਜੀ ਉਹਨਾਂ ਨੇ ਦੱਸਿਆ ਕਿ ਜਦੋਂ ਏਸੀ ਲਵਾਇਆ ਸੀਗਾ, ਜਿਹੜਾ ਵੀਰ ਏਸੀ ਲਾ ਕੇ ਗਿਆ ਉਹ ਵੈਕਿਊਮ ਪੰਪ ਨਹੀਂ ਸੀ ਲੈ ਕੇ ਆਇਆ, ਬਿਨਾਂ ਵੈਕਿਊਮ ਏਸੀ ਲਗਾਇਆ ਤੇ ਇਹਦੇ ਕਰਕੇ ਜਿਹੜਾ ਮੋਇਸਚਰ ਅੰਦਰ ਕਿਤੇ ਨਾ ਕਿਤੇ ਰਹਿ ਗਿਆ ਤੇ ਏਸੀ ਜਿਹੜਾ ਚੋਕ ਹੋ ਜਾਂਦਾ।
ਮੋਇਸਚਰ ਆ ਰਿਹਾ ਦੇਖੋ ਪਾਣੀ। ਆਪਾਂ ਪਹੁੰਚੇ ਹੋਏ ਹਾਂ ਜ਼ਿਲ੍ਹਾ ਫਰੀਦਕੋਟ ਦਾ ਪਿੰਡ ਹੈ ਮੰਡਵਾਲ। ਸਾਰਾ ਪਿੰਡ ਹੀ ਤਕਰੀਬਨ ਲਗਭਗ ਬਾਹਰ ਗਿਆ ਹੈ। ਇਸ ਡਾਇਕਨ ਦੇ ਏਸੀ ਦੀ ਆਪਾਂ ਕਰਦੇ ਪਏ repair, inverter hot and cool ਦੇ ਵਿੱਚ। ਸਾਰੀ ਗੈਸ ਇੱਕ ਵਾਰੀ ਆਪਾਂ ਨੇ ਉਡਾਈ ਆ ਤੇ ਹੁਣ ਇਹਨੂੰ ਪ੍ਰੋਪਰ ਵੈਕਿਊਮ ਕਰਦੇ ਆ। ਉਹ ਕਹਿੰਦੇ ਵਿੱਚੋਂ ਮੋਇਸਚਰ ਨਿਕਲਿਆ ਸੀਗਾ ਥੋੜ੍ਹਾ ਥੋੜ੍ਹਾ, ਤੇ ਪ੍ਰੋਪਰ ਵੈਕਿਊਮ ਕਰਾ ਕੇ ਲਗਭਗ ਅੱਧਾ ਘੰਟਾ ਤੱਕ ਕਰਾਵਾਂਗੇ, ਫਿਰ ਇਹਦੇ 'ਚ ਗੈਸ ਦੁਬਾਰਾ ਚਾਰਜ ਕਰਾਂਗੇ। ਤਕਰੀਬਨ 40-45 ਮਿੰਟ ਹੋ ਗਿਆ ਵੈਕਿਊਮ ਹੁੰਦੇ ਨੂੰ, ਵੈਕਿਊਮ ਪ੍ਰੋਪਰ ਹੋ ਚੁੱਕਾ। ਹੁਣ ਆਪਾਂ ਇਹਦੇ ਵਿੱਚ ਗੈਸ ਜਿਹੜੀ ਆ ਚਾਰਜ ਕਰਾਂਗੇ।
ਹੁਣ ਤੈਨੂੰ ਨਾ ਉੱਥੇ ਥੱਲੇ ਹੀ ਰਹਿਣਾ ਪੈਣਾ ਹੈਗਾ। ਥੱਲੇ ਰਹਿ ਕੇ ਤੇ ਉਹਨੂੰ ਥੋੜ੍ਹਾ ਜਿਹਾ ਹੀਟ ਕਰੀ ਜਾਵੀਂ ਸੈਂਸਰ ਨੂੰ, ਕੂਲ ਮੋਡ ਤੇ ਚਲਾ ਦੀ। ਗੈਸ ਹੁਣ ਜਾ ਰਹੀ ਆ ਨਾਲ ਦੀ ਨਾਲ। ਫੜਾ ਦੇ, ਤੂੰ ਚਲੇ ਜਾ, ਏਸੀ ਨੂੰ ਔਨ ਕਰ ਦੇ ਜਾ ਕੇ। ਉਸੇ ਮੋਡ ਤੇ ਲਾ ਦੇ।
ਇਹ ਜਿੱਥੇ ਚੱਲਣ ਡਿਆ ਸੀ ਉੱਥੇ ਚਲਾਉਣਾ?
ਹਾਂ, ਜੇ ਕੂਲ ਤੇ ਰੱਖਣਾ।
ਤੇ ਉਹ ਹੀਟ।
ਹੁਣ ਕੰਪਰੈਸਰ ਹੌਲੀ ਹੌਲੀ ਸਟਾਰਟ ਹੋ ਰਿਹਾ ਹੈਗਾ, ਅੰਪੇਅਰ ਹੌਲੀ ਹੌਲੀ ਲੈ ਰਿਹਾ ਹੈਗਾ ਤੇ ਬੈਕ ਪ੍ਰੈਸ਼ਰ ਜਿਹੜਾ ਉਹ ਘਟਣਾ ਸ਼ੁਰੂ ਹੋ ਗਿਆ। ਗੈਸ ਇਹਦੇ ਵਿੱਚ ਆਪਾਂ ਫਿਲ ਕਰਦੇ ਪਏ ਹਾਂ। ਜਿਵੇਂ ਥੱਲੇ ਟੈਂਪਰੇਚਰ ਵਧੇਗਾ, ਉਵੇਂ ਇਹਦੀ ਸਪੀਡ ਵਧੇਗੀ। ਹਾਈ RPM ਤੇ ਚੱਲ ਰਿਹਾ ਹੈਗਾ ਤੇ ਬੈਕ ਪ੍ਰੈਸ਼ਰ ਵੀ ਠੀਕ ਹੈ। ਅੰਪੇਅਰ ਤਾਂ ਕਿਉਂਕਿ ਸਰਦੀ ਆ, ਰਿਟਰਨ ਜਿਹੜੀ ਇਹਦੀ ਪੂਰੀ ਆ ਚੁੱਕੀ ਹੈ, ਹੀਟ ਵੀ ਮੌਸਮ ਦੇ ਹਿਸਾਬ ਨਾਲ ਠੀਕ ਕੱਢਦਾ ਪਿਆ। ਉਹ ਨਟ ਡਿੱਗ ਪਿਆ ਥੱਲੇ ਇੱਕ ਸਕਰੂ, ਉਹਨੂੰ ਲੈ ਕੇ ਆਉਣਾ ਪੈਣਾ। ਆ ਪਿਆ ਆ, ਇਹ ਸਕਰੂ ਨੂੰ ਥੱਲੇ ਜਾਣਾ ਪੈਣਾ ਲੈਣ ਵਾਸਤੇ। ਇੱਧਰ ਗਿਆ, ਫਿਰ ਚਲਾ ਗਿਆ ਥੱਲੇ। ਤਾਂਹ ਨੂੰ ਸੁੱਟ, ਤਾਂਹ ਨੂੰ। ਆ ਗਿਆ। तो यहाँ पे लगाएंगे। ਇਹਨੂੰ ਆਪਾਂ ਹੀਟ ਮੋਡ ਤੇ ਚਲਾਇਆ ਤੇ ਹੌਲੀ ਹੌਲੀ ਜਿਵੇਂ ਕੰਪਰੈਸ਼ਰ ਦੀ ਸਪੀਡ ਵਧੇਗੀ ਤੇ ਬੈਕ ਪ੍ਰੈਸ਼ਰ ਵੀ ਵਧੇਗਾ, ਅੰਪੇਅਰ ਵੀ ਵਧਣਗੇ ਤੇ ਜਿਹੜੀ ਰਿਟਰਨ ਦੀ ਜਗ੍ਹਾ ਤੇ ਹੀਟ ਆ ਰਹੀ ਹੈ। ਹੁਣ ਜਿਵੇਂ ਸਪੀਡ ਚੱਕਦਾ ਪਿਆ, ਅੰਪੇਅਰ ਜਿਹੜੇ ਹਾਈ ਹੋਣੇ ਸ਼ੁਰੂ ਹੋ ਗਏ ਤੇ ਬੈਕ ਪ੍ਰੈਸ਼ਰ ਵੀ ਇਹਦਾ ਹੀਟ ਮੋਡ ਤੇ ਜਿਹੜਾ ਅਗਾਂਹ ਵਧਣਾ ਸ਼ੁਰੂ ਹੋ ਗਿਆ। ਅੰਪੇਅਰ ਵੀ ਵਧਣਗੇ, ਹੀਟ ਵੀ ਵਧੇਗੀ। ਇੱਧਰੋਂ ਠੰਡੀ ਹਵਾ ਆਊਗੀ, ਠੰਡੀ ਆ ਗਈ ਬਿਲਕੁਲ। ਬੈਕ ਪ੍ਰੈਸ਼ਰ ਹੌਲੀ ਹੌਲੀ ਵੱਧਦਾ ਜਾ ਰਿਹਾ ਹੈਗਾ। ਮੰਡਵਾਲਾ ਪਿੰਡ, ਦਰਸ਼ਨ ਕਰੋ, ਫਰੀਦਕੋਟ ਦਾ ਜ਼ਿਲ੍ਹਾ ਤੇ ਪਿੰਡ ਮੰਡਵਾਲਾ।
ਇਧਰ ਪਾਈਪਾਂ ਦੇ ਉੱਪਰ ਟੇਪ ਨਾ ਕਰਨ ਕਰਕੇ ਜਿਹੜੀ ਇਨਸੂਲੇਸ਼ਨ ਉਹ ਪੂਰੀ ਤਰ੍ਹਾਂ ਖਰਾਬ ਹੁੰਦੀ ਪਈ ਤੇ ਆਪਾਂ ਇਹਦੇ ਉੱਪਰ ਇਨਸੂਲੇਸ਼ਨ ਟੇਪ ਚੰਗੀ ਤਰ੍ਹਾਂ ਕਰ ਦਿੱਤੀ ਹੈ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇਹਦੀ ਇਨਸੂਲੇਸ਼ਨ ਉਹ ਖਰਾਬ ਨਾ ਹੋਵੇ। ਹੁਣ AC ਬਿਲਕੁਲ ਕੂਲਿੰਗ ਮੋਡ ਤੇ ਹੌਟ ਮੋਡ ਦੇ ਵਿੱਚ ਬਿਲਕੁਲ ਓਕੇ ਚੱਲਦਾ ਪਿਆ। ਇਹ ਸੀ ਪਿੰਡ ਮੰਡਵਾਲ ਹੌਟ ਐਂਡ ਕੂਲ AC the complete. ਜੇਕਰ ਵੀਡੀਓ ਪਸੰਦ ਆਵੇ, ਇਹਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।